ਤੇ Swarn Singh Tehna ਜੀ ਸਾਡੇ ਨਾਲ ਕਨੈਕਟ ਹੋ ਚੁੱਕੇ ਹਨ। Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੁੱਡ ਮਾਰਨਿੰਗ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅਕਾਲੀ ਦਲ ਦੇ ਨਵੇਂ ਬਣੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਬਾਰੇ ਸਾਨੂੰ ਹੋਰ ਦੱਸੋ, ਜਾਣਕਾਰੀ ਦਿਓ।
ਥਿੰਦ ਸਾਹਿਬ, ਪਹਿਲੀ ਗੱਲ ਤਾਂ ਇਹ ਵੀ ਹਾਲੇ ਤੱਕ ਲੁਧਿਆਣੇ ਦੀ ਜ਼ਿਮਨੀ ਚੋਣ ਵਾਸਤੇ ਤਰੀਕ ਦਾ ਐਲਾਨ ਨਹੀਂ ਹੋਇਆ। ਜੇ ਤਰੀਕ ਦਾ ਐਲਾਨ ਹੋਇਆ ਹੋਵੇ ਤਾਂ ਫਿਰ ਆਪਾਂ ਪਰਿਵਾਰਕ ਮੈਂਬਰਾਂ ਨੂੰ ਇਹ ਗੱਲ ਕਹੀਏ ਵੀ ਇੰਨੀ ਤਰੀਕ ਨੂੰ ਵੋਟਾਂ ਪੈਣੀਆਂ ਤੇ ਇੰਨੀ ਤਰੀਕ ਨੂੰ ਨਤੀਜੇ ਆਉਣੇ ਆ, ਪਰ ਹਾਲੇ ਤੱਕ ਇਹ ਨਹੀਂ ਪਤਾ ਵੋਟਾਂ ਕਦੋਂ ਪੈਣੀਆਂ ਤੇ ਨਤੀਜੇ ਕਦੋਂ ਆਉਣਗੇ, ਇਹਦੇ ਬਾਰੇ ਗੱਲ ਕਿਵੇਂ ਹੋ ਸਕਦੀ ਹੈ। ਪਰ ਇਸ ਜ਼ਿਮਨੀ ਚੋਣ ਦੇ ਐਲਾਨ ਤੋਂ ਪਹਿਲੇ ਤਿੰਨ ਪਾਰਟੀਆਂ ਨੇ ਆਪਦੇ ਉਮੀਦਵਾਰ ਐਲਾਨ ਦਿੱਤੇ ਆ। ਅੱਜ ਪਰਉਪਕਾਰ ਸਿੰਘ ਘੁੰਮਣ ਨੂੰ ਉਮੀਦਵਾਰ ਐਲਾਨਿਆ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਨੇ। ਪਰਉਪਕਾਰ ਸਿੰਘ ਘੁੰਮਣ ਕੌਣ ਹੈ? ਇਹ ਅਸਲ ਦੇ ਵਿੱਚ ਅਕਾਲੀ ਦਲ ਦੇ ਪਿਛਲੇ ਲੰਬੇ ਸਮੇਂ ਤੋਂ ਆਗੂ ਆ, ਸਰਗਰਮੀ ਨਾਲ ਵਿਚਰਦੇ ਆ। ਤੇ ਦੂਜੀ ਮਹੱਤਵਪੂਰਨ ਗੱਲ ਹੈ ਜੀ ਕਿ ਇਹ ਵਕੀਲ ਆ ਤੇ ਬਾਰ ਐਸੋਸੀਏਸ਼ਨ ਲੁਧਿਆਣਾ ਦੇ ਸਾਬਕਾ ਪ੍ਰਧਾਨ ਵੀ ਆ। ਸੋ ਇਹਨਾਂ ਦੇ ਉੱਤੇ ਜਿਹੜੀ ਅਕਾਲੀ ਦਲ ਦੇ ਵੱਲੋਂ ਭਰੋਸਾ ਪ੍ਰਗਟਾਇਆ ਗਿਆ। ਤਿੰਨ ਉਮੀਦਵਾਰ ਮੈਦਾਨ ਦੇ ਵਿੱਚ ਆ ਗਏ ਜੀ। ਇੱਕ ਤਾਂ ਅਰੋੜਾ ਸਾਹਿਬ ਦੇ ਜਿਹੜੇ ਰਾਜ ਸਭਾ ਦੇ ਮੈਂਬਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਭਾਰਤ ਭੂਸ਼ਣ ਆਸ਼ੂ ਨੇ ਜਿਹੜੇ ਉਹ ਕਾਂਗਰਸ ਦੇ ਉਮੀਦਵਾਰ ਆ, ਤੇ ਇਹਨਾਂ ਨੇ ਉਮੀਦਵਾਰ ਬਣਾਇਆ ਜੀ ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ ਨੂੰ। ਤੇ ਹੁਣ ਬੀਜੇਪੀ ਕਿਹਨੂੰ ਉਮੀਦਵਾਰ ਬਣਾਉਂਦੀ ਹੈ ਤੇ ਕਦੋਂ ਬਣਾਉਂਦੀ ਹੈ, ਇਹ ਸਮਾਂ ਦੱਸੂਗਾ ਜੀ।
ਇੱਕ ਇੰਪੋਰਟੈਂਟ ਖਬਰ ਜਿਹੜੀ ਆ ਰਹੀ ਹੈ ਬਹਿਬਲ ਕਲਾਂ ਗੋਲੀਕਾਂਡ ਦੇ ਬਾਰੇ 'ਚ, ਸੁਪਰੀਮ ਕੋਰਟ ਦਾ ਕੀ ਫੈਸਲਾ ਆਇਆ?
ਥਿੰਦ ਸਾਹਿਬ, ਸੁਪਰੀਮ ਕੋਰਟ ਦੇ ਵੱਲੋਂ ਨਾ ਅੱਜ ਵੱਡਾ ਫੈਸਲਾ ਸੁਣਾਇਆ ਗਿਆ ਤੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਸਪੈਸ਼ਲ ਲੀਵ ਪਟੀਸ਼ਨ ਨੂੰ ਅੱਜ ਰੱਦ ਕਰਤਾ। ਸਰਕਾਰ ਨੇ ਹਾਈ ਕੋਰਟ ਦੇ ਹੁਕਮਾਂ ਨੂੰ ਚੁਣੌਤੀ ਦਿੱਤੀ ਸੀ। ਇਸ ਪਟੀਸ਼ਨ ਦੇ ਵਿੱਚ ਬਹਿਬਲ ਕਲਾਂ ਗੋਲੀਬਾਰੀ ਕੇਸ ਦੀ ਸੁਣਵਾਈ ਫਰੀਦਕੋਟ ਦੀ ਅਦਾਲਤ ਤੋਂ ਚੰਡੀਗੜ੍ਹ ਅਦਾਲਤ ਦੇ ਵਿੱਚ ਤਬਦੀਲ ਕਰਨ ਤੇ ਰੋਕ ਲਾਉਣ ਦੀ ਮੰਗ ਕੀਤੀ ਗਈ ਸੀ, ਪਰ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਫੈਸਲੇ ਦੇ ਵਿੱਚ ਦਖਲ ਦੇਣ ਤੋਂ ਇਨਕਾਰ ਕਰਤਾ। ਮਤਲਬ ਇਹ ਹੈ ਵੀ ਇਹ ਜਿਹੜਾ ਹੁਣ ਕੇਸ ਆ ਇਹ ਚੱਲੂਗਾ ਜੀ, ਇਹ ਚੱਲਦਾ ਰਹੂਗਾ ਜੀ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਹੀ। 2015 ਦੇ ਵਿੱਚ ਬਹਿਬਲ ਕਲਾਂ ਗੋਲੀਕਾਂਡ ਵਾਪਰਿਆ ਸੀ, ਆਪਾਂ ਜਾਣਦੇ ਕਿ 2 ਜਣਿਆਂ ਦੀ ਮੌਤ ਹੋਈ ਸੀ ਤੇ 10 ਸਾਲ ਹੋ ਗਏ ਜੀ ਇਹ ਮਾਮਲਾ ਹਾਲੇ ਉਵੇਂ ਦਾ ਉਵੇਂ ਚੱਲਦਾ ਤੇ ਇਹ ਗੱਲ ਕਿਸੇ ਤਰ੍ਹਾਂ ਪਤਾ ਲੱਗੀ ਨਹੀਂ।
ਤੇ ਆਹ ਗੁਸਲਖਾਨਿਆਂ ਦੀ ਮੁਰੰਮਤ ਦਾ ਕੀ ਚੱਕਰ ਚੱਲ ਰਿਹਾ? ਉਦਘਾਟਨ ਹੋ ਗਿਆ, ਗੁਸਲਖਾਨਿਆਂ ਦੀ ਮੁਰੰਮਤ ਨਹੀਂ ਹੋਈ, ਹੁਣ ਮੁਰੰਮਤ ਹੋ ਗਈ ਹੈ, ਹੁਣ ਹੋਈ ਨਹੀਂ, ਉਦਘਾਟਨ ਫਿਰ ਵੀ ਹੋ ਗਿਆ, ਕੀ ਚੱਕਰ ਕੀ ਹੈ ਪੂਰਾ?
ਥਿੰਦ ਸਾਹਿਬ, ਗੱਲ ਇਹ ਜੀ ਕਿ ਆਮ ਆਦਮੀ ਪਾਰਟੀ ਜਦੋਂ ਵਿਰੋਧੀ ਧਿਰ ਦੇ ਵਿੱਚ ਸੀਗੀ ਤਾਂ ਉਹ ਵੀ ਹਰ ਗੱਲ ਦਾ ਮੁੱਦਾ ਚੁੱਕਦੀ ਹੁੰਦੀ ਸੀ। ਜਦੋਂ ਕਾਂਗਰਸ ਦੀ ਸਰਕਾਰ ਸੀ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਾਂਗਰਸ ਮੁੱਦੇ ਚੁੱਕਦੀ ਆ, ਅਕਾਲੀ ਮੁੱਦੇ ਚੁੱਕਦੇ, ਬੀਜੇਪੀ ਮੁੱਦੇ ਚੁੱਕਦੀ ਆ। ਪੰਜਾਬ ਦੇ ਵਿੱਚ ਇਸ ਵੇਲੇ ਸਿੱਖਿਆ ਕ੍ਰਾਂਤੀ ਨੀਤੀ ਸ਼ੁਰੂ ਕੀਤੀ ਗਈ ਆ। ਸਿੱਖਿਆ ਦੇ ਮਾਮਲੇ 'ਚ ਕ੍ਰਾਂਤੀ ਲੈ ਕੇ ਆਂਦੀ ਹੈ ਜਾਂ ਲੈ ਕੇ ਆ ਰਹੇ ਆ ਤੇ ਆਮ ਆਦਮੀ ਪਾਰਟੀ ਵੱਲੋਂ ਗੱਲ ਕਹੀ ਜਾ ਰਹੀ ਆ। ਪਰ ਲੁਧਿਆਣੇ ਦੇ ਵਿੱਚ ਇੱਕ ਪਿੰਡ ਹੈਗਾ ਜੀ ਕੁੰਦਨਪੁਰੀ। ਕੁੰਦਨਪੁਰੀ ਪਿੰਡ ਦੇ ਵਿੱਚ ਸਕੂਲ ਦੇ ਬਾਥਰੂਮਾਂ ਦਾ ਉਦਘਾਟਨ ਕੀਤਾ ਗਿਆ, ਨੀਂਹ ਪੱਥਰ ਰੱਖ ਕੇ, ਉਦਘਾਟਨੀ ਪੱਥਰ ਰੱਖ ਕੇ ਕੀਤਾ ਗਿਆ। ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਉੱਤੇ ਦੋਸ਼ ਇਹ ਲੱਗਾ ਜੀ ਕਿ ਚਾਦਰਾਂ ਪਾ ਕੇ ਢੱਕ ਦਿੱਤੇ ਗਏ ਆ ਗੰਦੇ ਪਖਾਨੇ ਤੇ ਸਿਰਫ ਤੇ ਸਿਰਫ ਪੱਥਰ ਦਾ ਉਦਘਾਟਨ ਕਰਕੇ ਚਲੇ ਗਏ ਆ। ਤੇ ਦੋਸ਼ ਇਸ ਤੋਂ ਪਹਿਲਾਂ ਵੀ ਕਈ ਵਾਰ ਲੱਗੇ ਵੀ ਕਿਤੇ ਟਾਇਲਟ ਸੀਟ ਦਾ ਜਿਹੜਾ ਉਦਘਾਟਨ ਕਰਕੇ ਤੇ ਕਦੇ ਕੋਈ ਕੰਧ ਜਿਹੜੀ ਕਿ ਹਲੇ ਪਲਸਤਰ ਵੀ ਨਹੀਂ ਹੋਈ ਉਹਦਾ ਉਦਘਾਟਨ ਕਰਕੇ, ਜਿਹੜੀਆਂ ਪਹਿਲਾਂ ਇਮਾਰਤਾਂ ਬਣੀਆਂ ਕੂਚੀ ਫਿਰ ਕੇ ਉਦਘਾਟਨ ਕਰਤਾ। ਸੋ ਉਦਘਾਟਨ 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 ਉਦਘਾਟਨ, ਬਸ ਇਹੀ ਖਬਰਾਂ ਹੁੰਦੀਆਂ। ਤੇ ਆਮ ਆਦਮੀ ਪਾਰਟੀ ਦੇ ਇਸ ਕੰਮ ਦੇ ਉੱਤੇ ਵਿਰੋਧੀ ਪਾਰਟੀਆਂ ਗੱਲ ਕਹਿਣਗੀਆਂ ਵੀ ਭਾਈ ਕਰਦੇ ਕੁਝ ਨਹੀਂ ਗੇ, ਬਸ ਦਿਖਾਵਾ ਕੀਤਾ ਜਾ ਰਿਹਾ, ਖਬਰਾਂ ਲਵਾਈਆਂ ਜਾ ਰਹੀਆਂ।
ਤੇ ਲੁਧਿਆਣੇ ਦੇ ਵਿੱਚ ਜਿਹੜਾ ਬਾਈ ਇਲੈਕਸ਼ਨ ਲਈ ਚੱਲ ਰਿਹਾ ਪ੍ਰਚਾਰ, ਉਹ ਪ੍ਰਚਾਰ ਕਰਕੇ ਇਹ ਅਧਿਆਪਕ ਸਸਪੈਂਡ ਕੀਤੇ ਗਏ ਨੇ। 6 ਸਸਪੈਂਡ ਲੁਧਿਆਣੇ ਦੇ ਕਿਉਂ ਕੀਤੇ ਨੇ ਮੁਅੱਤਲ?
ਇਹ ਜੀ ਅਸਲ ਦੇ ਵਿੱਚ ਨਾ ਅਧਿਆਪਕਾਂ ਦੀ ਡਿਊਟੀ ਲਾਈ ਗਈ ਆ ਵੀ ਭਾਈ ਤੁਸੀਂ ਇਹਨਾਂ ਚੋਣਾਂ ਦੇ ਵਿੱਚ ਲੁਧਿਆਣੇ ਦੀ ਜ਼ਿਮਨੀ ਚੋਣ ਦੇ ਵਿੱਚ ਆਹ ਆਹ ਡਿਊਟੀਆਂ ਨਿਭਾਉਣੀਆਂ, ਪਰ ਕਹਿੰਦੇ ਵੀ 12 ਤਰੀਕ ਤੱਕ ਉਹਨਾਂ ਨੇ ਡਿਊਟੀ ਜੁਆਇਨ ਕਰਨੀ ਸੀ, ਪਰ ਉਹਨਾਂ ਦੇ ਵੱਲੋਂ ਅਗਲੇ ਦਿਨਾਂ ਦੇ ਵਿੱਚ ਵੀ ਜੁਆਇਨ ਨਹੀਂ ਕੀਤੀ ਗਈ, ਜਿਹਦੇ ਕਰਕੇ 6 ਟੀਚਰ ਜਿਹੜੇ ਸਸਪੈਂਡ ਕਰ ਦਿੱਤੇ ਗਏ ਆ। ਤੇ ਚਲੋ ਬਹਾਲ ਕਦੋਂ ਹੋਣਗੇ, ਕੀ ਕਾਰਨ ਦੱਸਣਗੇ ਵੀ ਡਿਊਟੀ ਦੇ ਉੱਤੇ ਕਿਉਂ ਨਹੀਂ ਹਾਜ਼ਰ ਹੋਏ। ਪਰ ਇੱਥੇ ਵੀ ਆਮ ਆਦਮੀ ਪਾਰਟੀ ਤੋਂ ਸਵਾਲ ਖੜਾ ਹੋਣਾ, ਸਵਾਲ ਖੜਾ ਕਰਨ ਵਾਲੇ ਦੇ ਧਿਆਨ ਇਹ ਗੱਲ ਕਰਨੀ ਹੈ ਕਿ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਕਿ ਅਧਿਆਪਕ ਸਾਹਿਬਾਨ ਤੋਂ ਸਿਰਫ ਸਿੱਖਿਆ ਦੇ ਮਾਮਲੇ 'ਚ ਕੰਮ ਲਵਾਂਗੇ, ਪਰ ਹੁਣ ਇਹਨਾਂ ਦੇ ਵੱਲੋਂ ਕੰਮ ਕਿਹੜੇ ਲਏ ਜਾ ਰਹੇ ਆ ਵੀ ਭਾਈ ਤੁਸੀਂ ਨਾੜ ਨੂੰ ਕੌਣ ਅੱਗ ਲਾਉਂਦਾ ਇਹ ਵੀ ਦੇਖੋ, ਤੁਸੀਂ ਜਾ ਕੇ ਇਹ ਵੀ ਦੇਖੋ ਵੀ ਭਾਈ ਪਸ਼ੂਆਂ ਦੀ ਗਿਣਤੀ ਕਿਵੇਂ ਕਰਨੀ ਆ, ਤੁਸੀਂ ਇਹ ਵੀ ਦੇਖੋ ਵੀ ਭਾਈ ਚੋਣਾਂ ਦੇ ਵਿੱਚ ਕਿਵੇਂ ਕਾਰਗੁਜ਼ਾਰੀ ਪੇਸ਼ ਕਰਨੀ ਆ। ਸੋ ਇਸ ਮਾਮਲੇ ਦੇ ਉੱਤੇ ਵੀ ਸ਼ਾਇਦ ਸਰਕਾਰ ਨੂੰ ਘੇਰਾ ਪਵੇ ਜੀ।
ਤੇ ਜਥੇਦਾਰ ਕੁਲਦੀਪ ਸਿੰਘ ਨਸ਼ੇੜੀਆਂ ਨੂੰ ਅੰਮ੍ਰਿਤ ਛਕਾ ਰਹੇ ਨੇ।
ਦੇਖੋ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਿਹੜੇ ਉਹਨਾਂ ਦੇ ਵੱਲੋਂ ਪਤਾ ਲੱਗਾ ਜੀ ਅਜਨਾਲਾ ਦੇ ਪਿੰਡ ਦੇ ਵਿੱਚ ਦੌਰਾ ਕੀਤਾ ਗਿਆ। ਅਜਨਾਲਾ ਦੇ ਵਿੱਚ ਪਿੰਡ ਹੈਗਾ ਜੀ ਗੱਗੂ ਮਾਹਲ, ਇੱਥੇ ਕਹਿੰਦੇ ਜੀ ਇਹਨਾਂ ਵੱਲੋਂ ਜਾ ਕੇ ਤੇ ਲੋਕਾਂ ਦੇ ਨਾਲ ਸੰਗਤ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤੇ ਕੁਲਦੀਪ ਸਿੰਘ ਗੜਗੱਜ ਨੂੰ ਕੁਝ ਔਰਤਾਂ ਮਿਲ ਗਈਆਂ, ਕੁਝ ਮਾਈਆਂ ਭੈਣਾਂ ਮਿਲ ਗਈਆਂ। ਉਹਨਾਂ ਨੇ ਗੱਲ ਕਹੀ ਆ ਵੀ ਸਾਡਾ ਪੁੱਤ, ਸਾਡਾ ਭਰਾ ਜਾਂ ਕਿਸੇ ਔਰਤ ਨੇ ਕਿਹਾ ਮੇਰੇ ਘਰ ਵਾਲਾ ਨਸ਼ੇ ਤੋਂ ਪੀੜਤ ਆ ਤੇ ਸਾਡਾ ਘਰ ਬਰਬਾਦ ਹੋ ਗਿਆ, ਤੇ ਤੁਸੀਂ ਸਾਡੇ ਪਰਿਵਾਰਕ ਜੀਆਂ ਨੂੰ, ਮਰਦਾਂ ਨੂੰ ਤੁਸੀਂ ਮੁੱਖ ਧਾਰਾ ਦੇ ਵਿੱਚ ਲੈ ਕੇ ਆਓ, ਸਿੱਖੀ ਨਾਲ ਜੋੜੋ ਤੇ ਨਸ਼ੇ ਤੋਂ ਮੁਕਤ ਕਰੋ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਜੀ ਕਿ ਅਸੀਂ ਧਰਮ ਪ੍ਰਚਾਰ ਲਹਿਰ ਸ਼ੁਰੂ ਕੀਤੀ ਹੈ, ਜਵਾਨੀ ਨੂੰ ਨਸ਼ਾ ਮੁਕਤ ਕਰਾਉਣ ਦੀਆਂ ਕੋਸ਼ਿਸ਼ਾਂ ਕਰਾਂਗੇ ਤੇ ਸਿੱਖੀ ਨਾਲ ਜੋੜਨ ਦੀਆਂ ਕੋਸ਼ਿਸ਼ਾਂ ਸਾਡੀਆਂ ਜਾਰੀ ਰਹਿਣਗੀਆਂ।
ਅੱਛਾ, ਇਹ ਕਣਕ ਨੂੰ ਅੱਗ ਕਿੱਥੇ ਲੱਗੀ ਹੈ? ਇਹ ਗੜੇ ਪੈਣ ਤੋਂ ਪਹਿਲਾਂ ਲੱਗ ਗਈ ਸੀ? ਗੜੇ ਪਏ ਨੇ ਪੰਜਾਬ ਦੇ ਵਿੱਚ?
ਪੰਜਾਬ ਦੇ ਕੁਝ ਕੁ ਹਿੱਸੇ ਦੇ ਵਿੱਚ ਗੜੇ ਪਏ ਜੀ, ਜਿਵੇਂ ਕਿ ਆਪਾਂ ਗੱਲ ਕਰੀਏ ਕੂਰੇ ਵਾਲਾ ਪਿੰਡ ਦੀ, ਉਧਰਲੇ ਪਾਸੇ ਹਨੇਰੀ ਝੱਖੜ ਝੁੱਲਾ ਕਾਫੀ ਆਇਆ, ਜਿਹਦੇ ਕਰਕੇ 1500 ਦੇ ਕਰੀਬ ਏਕੜ ਜਿਹੜੀ ਆ ਉਹ ਕਣਕ ਦੀ ਫਸਲ ਵਿਛ ਗਈ ਆ। ਕੁਝ ਕੁ ਥਾਵਾਂ ਤੇ ਗੜੇ ਵੀ ਪਏ ਜਿਹਦੇ ਕਰਕੇ ਫਸਲ ਦਾ ਨੁਕਸਾਨ ਹੋਇਆ। ਪਰ ਇਹ ਸਾਰੇ ਪੰਜਾਬ 'ਚ ਗੜੇ ਨਹੀਂ ਪਏ ਤੇ ਸਾਰੇ ਪੰਜਾਬ 'ਚ ਮੀਂਹ ਨਹੀਂ ਪਿਆ। ਉੱਦਾਂ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਅੱਜ ਮੌਸਮ ਗਰਮ ਵੀ ਰਿਹਾ। ਤੇ ਕੋਟ ਈਸੇ ਖਾਂ ਦੇ ਵੱਲ ਪਤਾ ਲੱਗਾ ਜੀ ਕਿ 2.5 ਏਕੜ ਤੋਂ ਵੱਧ ਕਣਕ ਜਿਹੜੀ ਆ ਉਹ ਸੜ ਕੇ ਸੁਆਹ ਹੋ ਗਈ ਆ। ਕਦੇ ਕਣਕ ਨੂੰ ਅੱਗ ਲੱਗਦੀ ਹੈ ਜੀ ਇਸ ਕਰਕੇ ਵੀ ਭਾਈ ਜਦੋਂ ਹਵਾ ਚੱਲਦੀ ਹੈ ਤਾਂ ਤਾਰਾਂ ਆਪਸ ਵਿੱਚ ਟੁੱਟ ਜਾਂਦੀਆਂ, ਖੇਤਾਂ ਵਿੱਚ ਲੰਘਦੀਆਂ, ਚੰਗਿਆੜਾ ਨਿਕਲ ਗਿਆ। ਕਦੇ ਕੰਬਾਈਨ ਦੇ ਵਿੱਚੋਂ ਕੋਈ ਚੰਗਿਆੜੀ ਡਿੱਗੀ, ਉਹਦੇ ਕਰਕੇ ਅੱਗ ਲੱਗ ਗਈ। ਕਦੇ ਕੋਈ ਸ਼ਰਾਰਤੀ ਜਾਂ ਅਣਗਹਿਲੀ ਕਰਨ ਵਾਲਾ ਬੰਦਾ ਬੀੜੀ ਸਿਗਰਟ ਬਲਦੀ ਸੁੱਟ ਗਿਆ। ਕਦੇ ਪਤਾ ਲੱਗਦਾ ਜੀ ਕਿ ਟ੍ਰਾਂਸਫਾਰਮਰ ਵਿੱਚ ਚੰਗਿਆੜੀ ਡਿੱਗੀ ਆ। ਉਹ ਵੱਖੋ ਵੱਖਰੇ ਕਾਰਨਾਂ ਦੇ ਕਰਕੇ ਹਰ ਸਾਲ ਅੱਗ ਲੱਗਦੀ ਹੈ ਤੇ ਐਤਕੀ ਵੀ ਲੱਗ ਰਹੀ ਹੈ ਜੀ।
ਅੱਛਾ ਟਹਿਣਾ ਜੀ, ਜਿਹੜੀਆਂ ਲੜਕੀਆਂ ਬਹੁਤ ਘੱਟ ਕੱਪੜੇ ਪਾ ਕੇ ਚੱਲਦੀ ਟ੍ਰੈਫਿਕ ਦੇ ਵਿੱਚ ਨੱਚ ਟੱਪ ਕੇ ਰੀਲਾਂ ਬਣਾਉਂਦੀਆਂ ਸੀ, ਉਹਨਾਂ ਨੂੰ ਹੁਣ ਕੀ ਸਜ਼ਾ ਮਿਲਿਆ ਕਰਨੀ ਆ?
ਸਿੰਘ ਸਾਹਿਬ, ਸਜ਼ਾ ਤਾਂ ਇਹਨਾਂ ਲੋਕਾਂ ਨੂੰ ਮਿਲਣੀ ਚਾਹੀਦੀ। ਪੰਜਾਬ ਦੇ ਲੋਕਾਂ ਦੇ ਇੱਕ ਹਿੱਸੇ ਦੀ ਮੱਤ ਨੂੰ ਪਤਾ ਨਹੀਂ ਕੀ ਹੋ ਗਿਆ। ਕੋਈ ਇਸ ਵੇਲੇ ਹੱਥ ਛੱਡ ਕੇ ਮੋਟਰਸਾਈਕਲ ਤੇ ਰੀਲਾਂ ਬਣਾਈ ਜਾਂਦਾ, ਕੋਈ ਥਾਰ ਆ ਜਿਹੜੀ ਉਹ ਖੇਤ ਦੇ ਵਿੱਚ ਭਜਾ ਕੇ ਰੀਲਾਂ ਬਣਾਈ ਜਾਂਦਾ, ਕੋਈ ਇਸ ਵੇਲੇ ਰੇਲਵੇ ਟਰੈਕ ਦੇ ਉੱਤੇ ਚੜ੍ਹ ਕੇ ਭੰਗੜੇ ਪਾਈ ਜਾਂਦਾ, ਤੇ ਕੋਈ ਇਸ ਵੇਲੇ ਧਾਰਮਿਕ ਥਾਂ ਦੀ ਪਰਿਕਰਮਾ ਕਰਦੇ ਰੀਲਾਂ ਬਣਾਈ ਜਾਂਦਾ, ਕੋਈ ਇਸ ਵੇਲੇ ਨਹਿਰ ਦੇ ਪੁਲ ਤੇ ਜਾ ਕੇ ਰੀਲਾਂ ਬਣਾਈ ਜਾਂਦਾ ਤੇ ਜ਼ਿੰਦਗੀ ਜੋਖਮ ਦੇ ਵਿੱਚ ਪਾਈ ਜਾਂਦਾ। ਸੋ ਆਹ ਜਿਹੜੀਆਂ ਕੁੜੀਆਂ ਦੀ ਖਬਰ ਆਈ ਹੈ ਲੁਧਿਆਣਾ ਦੇ ਗਿਆਸਪੁਰਾ ਚੌਂਕ ਦੇ ਵਿੱਚੋਂ ਆਈ ਹੈ। ਦੋ ਕੁੜੀਆਂ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਸੜਕ ਦੇ ਵਿਚਾਲੇ ਡਾਂਸ ਕਰਨ ਲੱਗ ਪਈਆਂ, ਅੱਧੇ ਲੀੜੇ ਪਾ ਕੇ ਤੇ ਅੱਧੇ ਲਾਹ ਕੇ। ਇਹਨਾਂ ਕੁੜੀਆਂ ਨੇ 5 ਮਿੰਟ ਤੱਕ ਗਦਰ ਮਚਾਇਆ ਜੀ ਸੜਕ ਦੇ ਵਿਚਾਲੇ ਖੜ ਕੇ, ਤੇ ਲੋਕਾਂ ਨੇ ਵੀਡੀਓ ਬਣਾਈਆਂ ਤੇ ਲੋਕਾਂ ਨੇ ਵੀਡੀਓ ਵਾਇਰਲ ਕਰਤੀਆਂ, ਤੇ ਹੁਣ ਪੁਲਿਸ ਇਹਨਾਂ ਕੁੜੀਆਂ ਨੂੰ ਲੱਭ ਰਹੀ ਹੈ। ਤੇ ਪੰਜਾਬ ਦੇ ਲੋਕਾਂ ਨੂੰ ਵੈਸੇ ਤਾਂ ਬਹੁਤ ਵਾਰ ਅਪੀਲ ਕੀਤੀ ਆ ਪੁਲਿਸ ਨੇ ਵੀ ਤੇ ਆਮ ਲੋਕ ਵੀ ਸਿਆਣੇ ਉਹ ਗੱਲ ਕਹਿੰਦੇ ਆ, ਪਰ ਲੋਕ ਟਲਦੇ ਨਹੀਂ, ਰੀਲਾਂ ਦੇ ਚੱਕਰ ਦੇ ਵਿੱਚ ਬਾਤ ਨਹੀਂ ਗਵਾ ਬੈਠੇ।
ਤੇ ਬਾਕੀ ਜਿਹੜੀ ਨਸ਼ਾ ਤਸਕਰੀ ਦੇ ਵਿੱਚ ਅੱਗੇ ਆਮ ਤੌਰ ਦੇ ਉੱਤੇ ਜਿਹੜੇ ਮੇਲ ਸੀ, ਆਦਮੀ ਸੀ, ਉਹ ਸਮਗਲਰ ਹੋਇਆ ਕਰਦੇ ਸੀ। ਹੁਣ ਜਦ ਤੋਂ ਪੁਲਿਸ ਵਾਲੀ ਲੜਕੀ ਫੜੀ ਆ, ਉਸ ਤੋਂ ਬਾਅਦ ਕਹਿੰਦੇ ਵੀ 407 ਔਰਤਾਂ ਹੋਰ ਸਾਹਮਣੇ ਆਈਆਂ ਜਿਹੜੀਆਂ ਕਿ ਡਰੱਗ ਸਮਗਲ ਕਰਦੀਆਂ ਨੇ।
ਬਿਲਕੁਲ ਸਿੰਘ ਸਾਹਿਬ, ਇੱਕ ਦਿਨ ਆਪਾਂ ਅੱਗੇ ਵੀ ਗੱਲ ਕਹੀ ਸੀ ਵੀ ਕੱਲੀ ਅਮਨਦੀਪ ਕੌਰ ਨੀ ਜਿਹੜੀ ਕਾਲੀ ਥਾਰ ਵਾਲੀ ਪੁਲਿਸ ਵਾਲੀ ਬੀਬੀ ਆ, 17 ਗ੍ਰਾਮ ਤੋਂ ਵੱਧ ਹੈਰੋਇਨ ਦੇ ਨਾਲ ਜਿਹੜੀ ਫੜੀ ਗਈ ਸੀ, ਜਿਹੜੀ ਇਸ ਵੇਲੇ ਜੇਲ੍ਹ ਦੇ ਵਿੱਚ ਆ, ਜਿਹਦੇ ਬਾਰੇ ਹਾਲੇ ਤੱਕ ਖੁੱਲ੍ਹ ਕੇ ਗੱਲ ਨਹੀਂ ਸਾਹਮਣੇ ਆਈ ਵੀ ਕਿੱਥੋਂ ਨਸ਼ਾ ਲੈ ਕੇ ਆਉਂਦੀ ਤੇ ਕਿੱਥੇ ਵੇਚਦੀ ਆ। ਪੁਲਿਸ ਨੇ ਪੁਲਿਸ ਦੀ ਗੱਲ ਦੱਬ ਲੈਣੀ ਹੈ, ਪਰ ਇਹ ਇੱਕ ਔਰਤ ਨਹੀਂ, ਅਸਲ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਅਮਨਦੀਪ ਕੌਰ ਵਰਗੀਆਂ ਔਰਤਾਂ ਜਾਂ ਮਰਦ ਪੁਲਿਸ ਦੇ ਵਿੱਚ ਆ ਜਾਂ ਪੁਲਿਸ ਤੋਂ ਬਾਹਰਲੀਆਂ ਥਾਵਾਂ ਤੇ ਆ। ਪੰਜਾਬ ਦੀ ਪੁਲਿਸ ਨੇ ਕਿਹਾ ਜੀ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ 407 ਔਰਤਾਂ ਅਸੀਂ ਗ੍ਰਿਫਤਾਰ ਕੀਤੀਆਂ, NDPS act ਦੇ ਤਹਿਤ ਪਰਚੇ ਦਰਜ ਕੀਤੇ ਆ। ਹੁਸ਼ਿਆਰਪੁਰ ਦੀਆਂ 43 ਤੇ ਸੰਗਰੂਰ ਦੀਆਂ 33, ਜਲੰਧਰ ਦਿਹਾਤੀ ਦੀਆਂ 28 ਤੇ ਲੁਧਿਆਣੇ ਦੀਆਂ 27, ਪਟਿਆਲੇ ਦੀਆਂ 24 ਤੇ ਬਰਨਾਲੇ ਦੀਆਂ 21, ਫਰੀਦਕੋਟ ਦੀਆਂ 17 ਤੇ ਗੁਰਦਾਸਪੁਰ ਦੀਆਂ 16, SBS ਨਗਰ ਦੀਆਂ 14 ਤੇ ਮਾਨਸਾ ਦੀਆਂ 12, ਬਠਿੰਡੇ ਦੀਆਂ 9 ਤੇ ਖੰਨੇ ਦੀਆਂ 8 ਤੇ ਫਾਜ਼ਿਲਕਾ ਦੀਆਂ 7 ਤੇ ਫਤਿਹਗੜ੍ਹ ਸਾਹਿਬ ਦੀਆਂ 6। ਇਹਨਾਂ ਔਰਤਾਂ ਦੇ ਉੱਤੇ NDPS ਦੇ ਤਹਿਤ ਪਰਚੇ ਦਰਜ ਕੀਤੇ ਗਏ। ਇਕੱਲੇ ਪੰਜਾਬ ਦੀਆਂ ਨਹੀਂ, ਹਰਿਆਣਾ ਤੇ ਆਲੇ ਦੁਆਲੇ ਦੇ ਹੋਰ ਸੂਬੇ ਦੀਆਂ ਔਰਤਾਂ ਵੀ ਨਸ਼ਾ ਤਸਕਰੀ 'ਚ ਫੜੀਆਂ ਜੀ।
ਤੇ ਉਸ ਲੜਕੀ ਦਾ, ਅਮਨਦੀਪ ਕੌਰ ਦਾ, ਜਿਹੜੀ ਪੁਲਿਸ ਦੀ ਕਾਂਸਟੇਬਲ ਸੀ ਫੜੀ ਸੀ, ਉਹਦਾ ਕੀ ਬਣਿਆ ਫਿਰ? ਉਹ ਬਸ ਉਹ ਚੁੱਪ ਗੜੁੱਪ ਹੋ ਗਈ ਗੱਲ?
ਬਿਲਕੁਲ ਜੀ ਬਿਲਕੁਲ, ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਜੀ ਕਿ ਪੰਜਾਬ ਦੇ ਵਿੱਚ ਨਾ ਖਬਰ ਨੂੰ ਖਬਰ ਖਾ ਜਾਂਦੀ ਹੈ। ਅਮਨਦੀਪ ਕੌਰ ਦੀ ਖਬਰ ਜ਼ੋਰਾਂ ਦੇ ਉੱਤੇ ਸੀ ਵੀ ਭਾਈ ਕਾਲੀ ਥਾਰ ਵਾਲੀ ਏਦਾਂ ਕਰਦੀ, ਕਾਲੀ ਥਾਰ ਵਾਲੀ ਏਦਾਂ ਕਰਦੀ ਆ, ਉਹਦਾ 3 ਵਾਰੀ ਰਿਮਾਂਡ ਲਿਆ, ਹੁਣ ਉਹ ਜੇਲ੍ਹ ਦੇ ਵਿੱਚ ਆ। ਉਹਦੀ ਖਬਰ ਦੇ ਉੱਤੇ ਮਿੱਟੀ ਪੈ ਗਈ। ਅੱਜ ਕੱਲ੍ਹ ਕੀ ਚੱਲਦਾ, ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਹੇ ਬੰਬ ਕਿੱਥੇ ਆ, ਬੰਬ ਕਿੱਥੇ, ਬੰਬ ਕਿੱਥੇ ਆ।
ਹੋਰ 4 ਦਿਨਾਂ ਤੱਕ ਬੰਬਾਂ ਵਾਲੀ ਖਬਰ ਵੀ ਕਿਤੇ ਹੋਰ ਚਲੀ ਜਾਣੀ ਆ ਤੇ ਬਾਅਦ ਦੇ ਵਿੱਚ ਕੋਈ ਹੋਰ ਨਵੇਂ ਦਾ ਨਵਾਂ ਠੋਕਲਾ ਆ ਜਾਣਾ ਸਾਹਮਣੇ। ਸੋ ਇਸ ਵੇਲੇ ਉਸ ਅਮਨਦੀਪ ਕੌਰ ਕਾਲੀ ਥਾਰ ਵਾਲੀ ਪੁਲਿਸ ਮੁਲਾਜ਼ਮ ਜਿਹੜੀ ਆ ਸੀਨੀਅਰ ਕਾਂਸਟੇਬਲ, ਉਹਦੇ ਬਾਰੇ ਕੋਈ ਖਬਰ ਨਹੀਂ ਆ ਰਹੀ। ਉਹ ਜੇਲ੍ਹ ਦੇ ਵਿੱਚ ਤੇ ਪੁਲਿਸ ਦੇ ਵੱਲੋਂ ਕੁਝ ਨਹੀਂ ਦੱਸਿਆ ਜਾ ਰਿਹਾ ਕਿ ਉਹ ਨਸ਼ਾ ਕਿੱਥੋਂ ਲੈ ਕੇ ਆਉਂਦੀ ਸੀ, ਕਦੋਂ ਤੋਂ ਲੈ ਕੇ ਆਉਂਦੀ ਸੀ, ਕਿਹਨੂੰ ਕਿਹਨੂੰ ਵੇਚਦੀ ਸੀ ਤੇ ਨਾਲ ਕਿਹੜੇ ਕਿਹੜੇ ਸਾਥੀ ਸੀ। ਇਸ ਖਬਰ ਦੇ ਉੱਤੇ ਫਿਲਹਾਲ ਮਿੱਟੀ ਪੈ ਗਈ ਹੈ ਜੀ।
ਸੋ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਮੀਂਹ ਪੈਣਾ ਜੀ ਹੁਣ?
ਹਾਂ ਬਿਲਕੁਲ ਜੀ, ਆਉਂਦੇ 48 ਘੰਟੇ ਦੇ ਵਿੱਚ ਪੰਜਾਬ ਦੇ ਮੌਸਮ ਵਿਭਾਗ ਨੇ ਕਿਹਾ ਜੀ ਮੀਂਹ ਪੈਣ ਦੀ ਪੂਰੀ ਪੂਰੀ ਸੰਭਾਵਨਾ, ਗੜੇ ਵੀ ਕਈ ਥਾਵਾਂ ਤੇ ਪੈ ਸਕਦੇ ਤੇ ਝੱਖੜ ਝੁੱਲਾ ਚੱਲ ਸਕਦਾ। 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾ ਚੱਲਣ ਦੀ ਆਸ ਹੈ ਪੰਜਾਬ ਦੇ ਵਿੱਚ ਜੀ।
Swarn Singh Tehna ਜੀ, ਬੜੀ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ।